ਪਿਛਲੇ 20-25 ਸਾਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ ਇਹ ਸੀਗਾ ਕਿ ਅਕਾਲੀ ਕਾਂਗਰਸੀਆਂ ਨੇ ਹਰ ਚੀਜ਼ ਜਿਹੜੀ ਆ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤੀ ਹੈ, ਪ੍ਰਾਈਵੇਟਕਰਨ ਹੋ ਰਿਹਾ। ਅੱਜ ਮਾਨ ਸਾਹਿਬ ਨੇ ਟ੍ਰਿਬਿਊਨ ਦੇ ਲਾਈ ਆ ਬਹੁਤ ਵੱਡੀ, ਮੈਂ ਤੁਹਾਨੂੰ ਪਾਈ ਵੀ ਆ ਸਾਰਿਆਂ ਨੂੰ, ਜਿਹੜਾ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਖਰੀਦਿਆ ਕਾਰਪੋਰੇਟ ਘਰਾਣੇ ਕੋਲੋਂ। ਉਹ ਜਦੋਂ ਦੀ ਬੋਲੀ ਹੋਈ, ਸਾਡੇ ਖਿਲਾਫ ਬੋਲੀ ਕੌਣ ਕਰ ਰਿਹਾ ਸੀਗਾ? ਅਡਾਨੀ। ਸਭ ਸਾਡੇ ਖਿਲਾਫ ਅਡਾਨੀ ਬੋਲੀ ਕਰ ਰਿਹਾ ਸੀਗਾ। ਔਰ ਇਹ ਜਦੋਂ ਬਲਾ ਅੱਜ ਤੋਂ ਬਾਅਦ ਜਦੋਂ ਸਾਡੇ ਸਰਕਾਰ ਦੇ ਕਬਜ਼ੇ 'ਚ ਆ ਗਿਆ ਤੇ ਕੱਲ ਮਾਨ ਸਾਹਿਬ ਨੇ ਦੱਸਿਆ ਕਿ 1.5 ਰੁਪਈਆ ਸਸਤੀ ਬਿਜਲੀ ਵੀ ਹੋ ਜੂ ਪੂਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਇਤਿਹਾਸ ਵਿੱਚ ਜੇ ਮੇਰੀ ਨਜ਼ਰ ਸਮਝਿਆ ਜਾਵੇ ਤੇ ਮੈਂ ਸਮਝਦਾ ਕਿ 2 ਸਾਲ ਦੇ ਵਿੱਚ, 1.75 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਪ੍ਰਾਈਵੇਟ ਕਰਨ ਨੂੰ ਯੂ ਟਰਨ ਲਾਇਆ, ਬੈਕ ਜਿਹੜਾ ਫੇਰ ਪਬਲਿਕ ਸੈਕਟਰ ਜਿਹੜਾ ਉਹਨੂੰ ਮਜ਼ਬੂਤ ਕੀਤਾ। ਜਿਹੜਾ ਥਰਮਲ ਪਲਾਂਟ ਘਾਟੇ ਦੇ ਵਿੱਚ ਸੀ, ਉਹਦੀ ਅਸੀਂ ਜੂਨ ਦੇ ਵਿੱਚ ਇਹਦੀ ਮਨਜ਼ੂਰੀ ਦਿੱਤੀ ਕੈਬਨਿਟ ਨੇ, ਤੇ ਉਹ ਜਾ ਕੇ 5-6 ਮਹੀਨੇ ਦਾ ਉਹਦਾ ਪ੍ਰੋਸੈਸ ਸੀ ਬੜਾ ਲੰਬਾ, ਉਹ ਪ੍ਰੋਸੈਸ ਕੰਪਲੀਟ ਹੋ ਗਿਆ ਤੇ ਹੁਣੇ 3 ਵਜੇ ਮਾਨ ਸਾਹਿਬ ਉਹਨੂੰ ਅਨਾਉਂਸ ਕਰ ਰਹੇ ਆ। ਤੇ ਮੈਂ ਤੁਹਾਡੇ ਵਾਸਤੇ ਲੱਡੂ ਲੈ ਕੇ ਆਇਆ ਸੀਗਾ ਕਿ ਤੁਹਾਡੀ ਚੁਣੀ ਸਰਕਾਰ ਨੇ, ਤੁਹਾਡੀ ਬਣਾਈ ਸਰਕਾਰ ਨੇ ਪੰਜਾਬ ਦੇ ਹਿੱਤਾਂ ਲਈ ਇਹ ਇੱਕ ਬਹੁਤ ਵੱਡਾ ਕੰਮ ਕੀਤਾ, ਕਿਉਂਕਿ ਜੇ ਪਬਲਿਕ ਸੈਕਟਰ ਮਜ਼ਬੂਤ ਹੋਊਗਾ ਤੇ ਸਾਡੇ ਤੁਹਾਡੇ ਵਰਗੇ ਆਮ ਬੰਦੇ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਪਬਲਿਕ ਸੈਕਟਰ ਦਾ ਸਾਨੂੰ ਫਾਇਦਾ ਹੋਊਗਾ। ਪ੍ਰਾਈਵੇਟ ਹੱਥਾਂ ਚੋਂ ਆਪਣੀ ਸਟੇਟ ਨੂੰ ਕੱਢਣਾ ਜਿਹੜਾ, ਇਹ ਮੈਂ ਸਮਝਦਾ ਕਿ ਮਾਨ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ। ਸੋ ਮੈਂ ਉਹਦੀ ਵੀ ਤੁਹਾਨੂੰ ਸਭ ਨੂੰ ਵਧਾਈ ਦੇਣ ਆਇਆ। ਸੋ ਤਗੜੇ ਹੋ ਜਾਓ। ਮੈਂ ਜਦੋਂ ਤੁਰਦਾ ਘਰੋਂ, ਜਦੋਂ ਆਮ ਤੌਰ ਤੇ ਤੁਰਦਾ ਤਾਂ ਮੇਰੀ ਮਾਂ ਜਿਹੜੀ ਆ ਉਹ 95 ਸਾਲ ਦੀ ਹੈ, ਤੇ ਮੈਂ ਉਹਦੇ ਗੋਡੀ ਹੱਥ ਲਾ ਕੇ ਰੋਜ਼ ਹੀ ਮੇਰੀ ਰੂਟੀਨ ਆ ਕਿ ਮੈਂ ਤੁਰਦਾ ਤਾਂ ਮੈਨੂੰ ਪੁੱਛਦੀ ਹੁੰਦੀ ਆ ਕਿ ਕਿੱਥੇ ਚੱਲਿਆ। ਤੇ ਅੱਜ ਮੈਨੂੰ ਉਹਨੇ ਜਦੋਂ ਮੈਂ ਗਿਆ ਤਿਆਰ ਹੋ ਕੇ ਤੇ ਮੈਨੂੰ ਕਹਿੰਦੀ, ਤੂੰ ਕੁਲਦੀਪ ਕਿੱਥੇ ਚੱਲਿਆ, ਬਾਹਰ ਇੰਨੀ ਧੁੰਦ ਪਈ ਆ ਤੇ ਤੂੰ ਬੰਦ ਕੀਤਾ। ਉਹਦਾ ਅੱਜ ਬੰਦ ਆ, ਸਾਡੇ ਛੁੱਟੀ ਆ, ਘਰ ਮਿਲਣਾ ਅੱਜ ਬੰਦ ਕੀਤਾ ਵੀ ਅੱਜ ਦਾ ਦਿਨ ਛੁੱਟੀ ਰੱਖਣੀ ਹੈ। ਤੇ ਮੇਰੀ ਮਾਂ ਮੈਨੂੰ ਕਹਿੰਦੀ ਵੀ ਤੂੰ ਕਿੱਧਰ ਚੱਲਿਆ, ਮੇਰੇ ਘਰ ਪ੍ਰਾਹੁਣੇ ਵੀ ਆਏ। ਤੇ ਮੈਂ ਉਹਨੂੰ ਉਦਾਂ ਹੀ ਮੂੰਹੋਂ ਕਹਿ ਦਿੱਤਾ, ਮੈਂ ਕਿਹਾ ਆਪਣੇ ਪਰਿਵਾਰ 'ਚ ਚੱਲਿਆ। ਉਹ ਕਹਿੰਦੀ ਪਰਿਵਾਰ ਤੇ ਇੱਥੇ ਬੈਠਾ, ਤੂੰ ਕਿੱਧਰ ਚੱਲਿਆ? ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮਾਂ ਤੂੰ ਕੁਲਦੀਪ ਹੀ ਜੰਮਿਆ ਸੀ, ਜਿਨ੍ਹਾਂ ਨੇ ਮੈਨੂੰ kuldeep dhaliwal ਬਣਾਇਆ, ਮੈਂ ਉਹਨਾਂ 'ਚ ਚੱਲਿਆ। ਮੈਂ ਉਹਨਾਂ 'ਚ ਮੈਂ ਕਿਹਾ ਮੈਂ ਆਪਣੇ ਪਾਰਟੀ ਦੇ ਵਰਕਰਾਂ 'ਚ, ਆਪਣੇ ਵਲੰਟੀਅਰ ਸਾਥੀਆਂ 'ਚ ਚੱਲਿਆ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਕੈਬਨਿਟ ਮੰਤਰੀ ਆਂ, ਐਮਐਲਏ ਆ, ਜਾਂ ਜਿਨ੍ਹਾਂ ਦੀ ਬਦੌਲਤ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਇਹ ਪਾਰਟੀ ਦੇ ਵਲੰਟੀਅਰਾਂ ਤੋਂ ਬਿਨਾਂ, ਪਾਰਟੀ ਦੇ ਵਰਕਰਾਂ ਤੋਂ ਬਿਨਾਂ ਕਦੇ ਵੀ ਪੋਸੀਬਲ ਨਹੀਂ ਹੋ ਸਕਦਾ ਕਿ ਤੁਸੀਂ ਇਹਨਾਂ ਤੋਂ ਬਿਨਾਂ ਜਿੱਤ ਪ੍ਰਾਪਤ ਕਰ ਸਕੋ। ਪਰ ਬੀਜੇਪੀ ਦਾ ਵਹਿਮ ਹੈ, ਬਹੁਤ ਵੱਡਾ ਵਹਿਮ ਪਾਲ ਕੇ ਬੈਠੀ ਹੈ ਬੀਜੇਪੀ। ਉਹ ਜੋ ਮਰਜ਼ੀ ਕਰ ਲੈਣ, ਜਿੰਨਾ ਚਿਰ ਤੱਕ ਤੁਸੀਂ ਲੋਕ ਪਾਰਟੀ ਦੇ ਨਾਲ ਜੇ, ਜਿੰਨਾ ਚਿਰ ਤੱਕ ਪਾਰਟੀ ਦੇ ਵਰਕਰ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਆ, ਸਾਨੂੰ ਕੋਈ ਸਮੇਂ ਦੀ ਹਕੂਮਤ ਜਿਹੜੀ ਹੈ ਉਹ ਖਤਮ ਨਹੀਂ ਕਰ ਸਕਦੀ, ਨਾ ਡਰਾ ਸਕਦੀ ਹੈ, ਨਾ ਧਮਕਾ ਸਕਦੀ ਹੈ ਤੇ ਨਾ ਅਸੀਂ ਮੈਦਾਨ ਛੱਡਣ ਵਾਲੇ।